ਹੈਲੋ ਹਾਈ, ਕਿੱਦਾਂ ਸਾਰੇ ਤੇ ਕੀ ਹਾਲ ਚਾਲ ਆ ਤੇ ਸਵਾਗਤ ਹੈ ਜੀ ਤੁਹਾਡਾ ਅੱਜ ਦੇ ਨਵੇਂ ਵਲੌਗ 'ਚ। ਤੇ ਅੱਜ ਤੁਹਾਨੂੰ ਮੈਂ ਦਿਖਾਉਣਾ ਵਾ ਜਿਹੜਾ ਆਪਾਂ ਨਵਾਂ ਜੋੜਾ ਲਾਇਆ ਸੀ ਨਾ, ਉਹ ਇੱਧਰ ਛੱਡਤਾ ਮੈਂ, ਠੀਕ ਆ। ਇੱਕ ਮਿੰਟ ਤੁਹਾਨੂੰ ਦਿਖਾਉਣਾ ਕਬੂਤਰ ਤੇ ਕਬੂਤਰੀ। ਆ ਦੇਖੋ, ਆਹ ਕਬੂਤਰ ਬੈਠਾ ਆ ਵੇ, ਆਹ ਤੇ ਕਬੂਤਰੀ ਹੋ ਬੈਠੀ, ਕਬੂਤਰੀ ਆਹ ਕਿੱਧਰ ਗਈ? ਆ ਬੈਠੀ, ਆ ਦੇ ਆ ਬੈਠੀ ਵਿਚਾਲੇ ਜਿਹੜੀ ਤਿੰਨਾਂ ਦੇ ਆਹ ਵਾਲੀ, ਠੀਕ ਆ। ਇਹ ਜੋੜਾ ਛੱਡਤਾ ਇੱਧਰ। ਹੁਣ ਇੱਧਰ ਰੁਕਾ ਆਂਡੇ, ਅੰਡੇ ਕਾ ਫੰਡਾ ਹੈ, ਅੰਡੇ ਕਾ ਫੰਡਾ। ਤੇ ਆ ਠੱਲਾਂ ਪਾ ਕੇ ਦੇਖੀਏ ਇਹਨਾਂ ਦੇ। ਤੇ ਅੱਜ ਮੇਰਾ ਇਰਾਦਾ ਐ ਵੀ ਆ ਵੀ ਆਪਾਂ ਆ ਲਾ ਕੇ ਜਾਲੀ ਸਾਰੀ ਜਾਲ ਲਾਉਣੇ, ਇੱਥੇ ਜਾਲ ਲਿਆਵਾਂਗੇ, ਮਤਲਬ ਇੰਨਾ ਕੁ ਚੌੜੀ ਵਾਲਾ, ਪਰ ਸਾਫ ਸੁਥਰਾ ਹੋਊਗਾ ਉਹ। ਤੇ ਫਿਰ ਐਂ ਆ ਵੀ ਕਬੂਤਰ ਇੱਧਰ ਉੱਧਰ ਨਹੀਂ ਹੁੰਦੇ ਯਾਰ। ਇਹਦੇ ਤਾਂ ਨਹੀਂ ਪੈਣੀ ਮੈਨੂੰ ਲੱਗਦਾ, ਇਹ ਤਾਂ ਵੱਡੀ ਹੋ ਗਿਆ। ਮੈਂ ਇਹਦਾ ਇੱਕ ਇੱਕ ਦਿਨ 'ਚ ਯਾਰ ਵੱਡਾ ਹੋ ਗਿਆ ਯਾਰ, ਐਂ ਕਿਵੇਂ ਹੋ ਸਕਦਾ ਬਈ ਯਾਰ? ਕੱਲ ਮੈਂ ਦੇਖਿਆ, ਕੱਲ ਤਾਂ ਪਈ ਨਹੀਂ ਤੇ ਅੱਜ ਇੰਨੀ ਹੈ, ਸਮਝ ਨਹੀਂ ਆ ਰਿਹਾ ਕੁਛ ਬਾਈ। ਇਹ ਹਾਂ ਨਹੀਂ, ਅੱਜ ਤਾਂ ਨਹੀਂ ਪੈਣੀ। ਉਹਨਾਂ ਦੇ ਪਾ ਕੇ ਦੇਖ ਲੈਂਦੇ ਆ ਇਹਨਾਂ ਦੇ। ਇੱਕ ਇਹਦੇ ਨਾਲ ਦਾ ਮਰ ਗਿਆ, ਪਤਾ ਨਹੀਂ ਕਿਉਂ, ਉਹ ਛੋਟਾ ਬਾਹਲਾ ਰਹਿ ਗਿਆ, ਇਹ ਵੱਡਾ ਹੋ ਗਿਆ। ਸੋ ਚਲੋ ਇੱਕ ਮਿੰਟ ਮੈਂ ਦੇਖਦਾ ਟਰਾਈ ਕਰਕੇ, ਜੇ ਪੈ ਰਿਹਾ ਹੋਇਆ ਤਾਂ ਦੇਖਦੇ ਹਾਂ, ਨਹੀਂ ਤਾਂ ਫਿਰ ਇਹ ਯਾਰ ਆਪਾਂ ਨਾਮ ਵਾਲੀ ਬਣਾਉਣੀ ਆ ਠੱਲਾਂ। ਉਹ ਜਦੋਂ ਕੋਠੇ ਤੇ ਲੈ ਗਏ ਨਾ ਜਗਾੜਮੈਂਟ ਸਾਰਾ ਖੁੱਡੇ ਕੋਠੇ ਤੇ ਪਾ ਕੇ ਸਾਰੇ, ਫਿਰ ਉੱਥੇ ਬਣਾਵਾਂਗੇ, ਉਹਨੂੰ ਨਵੇਂ ਬੱਚੇ ਕੱਢਣਗੇ। ਉਹ ਛੋਕਰਾ ਛੋਕਰਾ ਬਈ ਪੈ ਗਈ, ਪੈ ਗਈ, ਪੈ ਗਈ, ਪੈ ਗਈ, ਪੈ ਗਈ। ਇਕੱਲਾ ਪੈਰ ਮਾੜਾ ਕੜਿਆ ਵਾ। ਸਹੀ ਆ, ਅੱਜ ਦਿਨ ਦਾ ਅੱਜ ਦਾ ਦਿਨ ਸਹੀ ਸੀਗਾ। ਓਕੇ ਆ ਵੀਰੇ, ਓਕੇ ਆ, ਲਓ ਚੈੱਕ ਕਰੋ, ਠੀਕ ਆ, ਓਕੇ ਹੋ ਗਿਆ। ਤੇ ਐਂ ਕਰਦੇ ਫਿਰ ਦੂਜਿਆਂ ਦੇ ਵੀ ਦੋਨਾਂ ਦੇ ਪਾ ਦਿੰਨੇ ਆ ਬੱਚਿਆਂ ਦੇ। ਕਿੱਧਰ ਗਈ ਆ ਯਾਰ? ਅੜ ਗਈ ਇਹਦੇ ਚ। ਇਹ ਚੱਕੋ ਬਈ, ਆ ਜਾਓ ਬਈ। ਇਹ ਆ ਲਓ, ਇੱਕ ਆ ਦੇਖੋ, ਇੱਕ ਇਹਦੇ ਪਾਉਣੇ ਆ, ਇੱਕ ਇਹਦੇ ਪਾਉਣੇ ਆ, ਠੀਕ ਆ। ਤੇ ਓ ਹੋ ਹੋ, ਗਲੱਚੀ ਜਾਂਦਾ, ਗਲੱਚੀ ਜਾਂਦਾ ਬਈ ਓਏ। ਹੁਣੇ ਹੁਣੇ ਪਿਆ ਕੇ ਹਟੇ ਹੋਣਗੇ ਹਜੇ, ਸੋ ਤਾਂ ਕਰਕੇ ਆ ਆ ਵੀ ਹਜੇ ਤਾਜ਼ਾ ਹੀ ਆ। ਚਲੋ ਕੋਈ ਨਾ, ਵਿਮਰਲ ਦੇਵਾਂਗੇ ਸ਼ਾਮ ਨੂੰ। ਵਿਮਰਲ ਦਿਆ ਕਰੋ ਸਾਰੇ ਜਣੇ, ਵਿਮਰਲ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ। ਬੱਚੇ ਨਿੱਕੇ ਨਾ ਜਿਹੜੇ, ਪਾਣੀ ਜਿਹਾ ਜਿਵੇਂ ਵੀ ਕਿਸੇ ਵੀ ਹਿਸਾਬ ਨਾਲ ਵਿਮਰਲ ਜ਼ਰੂਰੀ ਹੈ ਉਹਨਾਂ ਨੂੰ। ਬਹੁਤ ਫਰਕ ਪੈਂਦਾ ਵਿਮਰਲ ਨਾਲ, ਗਰੋਥ ਕਰਦੇ ਆ ਚੰਗਾ, ਮਤਲਬ ਸਭ ਕੁਝ ਵਧੀਆ। ਹਲੋ, ਇਹ ਚੱਕ ਬਈ, ਪਾਤੀਆਂ ਠੱਲਾਂ, ਠੀਕ ਆ। ਇਹ ਹੈਗੀਆਂ ਦੇਸੀ ਤੇ ਪੱਕੀਆਂ, ਮੈਂ ਕਹਿੰਦਾ ਇਹਦਾ ਜ਼ੋਰ ਲਾ ਲੇ ਬੰਦਾ, ਕਾਹੇ ਨਾਲ ਨਹੀਂ ਕੱਢ ਸਕਦਾ। ਹੋਰ ਇੱਕ ਖੜ ਜਾ, ਆ ਰਿਹਾ ਕਬੂਤਰ, ਆ ਰਿਹਾ ਕਬੂਤਰ ਤੇ ਹੋਰ ਹੀ ਕਬੂਤਰੀ, ਠੀਕ ਆ। ਓਕੇ, ਤਿੰਨ ਬੱਚੇ ਹੋਏ ਆ ਹੁਣ ਯਾਰ। ਇਹ ਤੋਂ ਤਿੰਨ ਕਿ ਜਾਵਾਂਗੇ ਕੋਠੇ ਤੇ, ਕੋਹ ਮਰਜੀ ਹੋ ਜੇ। ਤੇ
ਕੰਮ ਕਰ ਕੰਮ, ਇੱਥੇ ਨਹੀਂ ਸਹੀ, ਪਰਾਂ ਜੇ ਕਰਕੇ ਘਾਟੇ ਜੀ ਪਰਾਂ ਦੀ ਲਿਆਉਣਾ। ਐ ਮਿਹਨਤੀ ਕਰਦੇ ਆ।
ਉਧਰੋਂ ਲਾ ਹੁਣ।
ਜੇ ਉਹ ਜੇ ਇਹ ਉੱਥੋਂ ਲਿਆਉਣਾ ਸਿੱਧਾ, ਫਿਰ ਇੱਥੇ ਜੇ ਘੱਟ ਆ ਜਗ੍ਹਾ ਤੇ।
ਸਹੀ ਸੀ ਜਿੱਥੇ ਜਿੱਥੇ ਉੱਥੋਂ ਨਹੀਂ ਨਹੀਂ ਇਹਦੇ ਤੋਂ ਹੀ ਲਿਆਵਾਂਗੇ।
ਇੱਥੋਂ ਅੱਗੋਂ ਗਿਆ ਵੇ, ਇੱਥੋਂ ਦਾ ਫਿਰ ਅੱਗੇ ਨੂੰ ਹੋ ਗਿਆ। ਆ ਜਗ੍ਹਾ ਤੇ ਘੱਟ ਕਿਉਂਕਿ ਇੱਥੋਂ ਆਏ ਸਿੱਧਾ ਆਏ ਤੇ ਇਧਰੋਂ ਆਏ।
ਕਈ ਕਿੱਥੇ ਕਈ ਨਾ ਪਲਾ ਪੱਧਰ ਜਾ ਕਰ ਆ, ਕਈ ਨਾ
ਆ ਗੱਡ ਵੀ ਫਿਰ
ਕੱਢ ਦਿੰਨੇ ਆ। ਕੀ ਕੱਢ ਇਹ ਟਰੈਕਟਰ ਦਾ।
ਆ ਕੀ ਦਾ ਕੰਮ ਆ? ਟਰੈਕਟਰ ਦਾ ਨਹੀਂ ਤੇਰਾ
ਮੇਰਾ ਕੋਈ ਨਹੀਂ ਵੀਰੇ, ਮੈਂ ਟਰੈਕਟਰ ਖੜਾ ਕੇ ਪਾਸੇ ਗਿਆ ਵਾ ਸੀਗਾ।
ਤੇ ਵੀ ਚੱਲਿਆ ਤਾਂ ਤੇਰੇ ਤੋਂ ਹੀ ਆ।
ਮੇਰੇ ਤਾਂ ਟਰੈਕਟਰ ਦਾ ਬੰਦ ਯਾਰ ਹੁਣ ਕਿਉਂ ਭੋਰੀ ਜਾਂਦਾ
ਰੋਕਣਾ ਹੀ ਨਹੀਂ ਆਉਂਦਾ, ਸਿੱਧੀ ਗੱਲ ਤਾਂ ਟਰੈਕਟਰ ਮੂਹਰੇ ਓਟਾ ਲਾਉਂਦੇ ਹੈਂ, ਓਟਾ ਲਾ ਦਿੰਦੇ ਮੂਹਰੇ।
ਸਾਲਾ ਕਰ ਬਾਈ। ਓਟੇ ਦੇ ਉੱਤੋਂ ਦੀ ਲੰਘ ਕੇ ਉਹ ਵੀ ਰਿਹਾ ਓਟਾ ਉਵੇਂ ਹੀ ਪਿਆ ਹਜੇ ਵੀ।
ਕਿੱਥੇ ਪਿਆ?
ਉਹ ਲੋ ਵੇ।
ਉਹ ਪਿੱਦਾ ਆ ਓਟਾ ਕੀ ਕਰੂਗਾ? ਆਹ ਲਾ ਲੈ, ਆਹ ਵੇ ਪਿਆ ਜਿਹੜਾ ਆਹ ਕੱਲਾ ਹੀ ਆਹ ਵਾਲਾ।
ਕਿਹੜਾ ਕਿਹੜਾ ਵਾਲਾ?
ਕਿੱਥੇ ਇਹ ਆਹ ਵਾਲਾ,
ਇੱਧਰ ਲਾ,
ਆਹ ਵਾਲਾ
ਪਰਲਾ, ਆਹ ਆਹ ਹਾਂ ਹਾਂ ਹਾਂ।
ਲੈ। ਇਹ ਓਟਾ ਸਿੱਧਾ ਕਹਦੇ ਯਾਰ, ਜਾ ਯਾਰ ਐਵੇਂ ਗੱਪ ਮਾਰੀ ਜਾਂਦਾ। ਲੈ ਬੁੱਕ ਜਿਹੀਆਂ ਐ ਕਰਕੇ ਖੜ ਗਿਆ ਦੂਜਾ ਗਾ। ਕੀਤੇ ਮਾਰੇ ਦੀ ਵੀ ਲੱਤ ਤੇ ਉਹਦੇ ਵਾਂਗੂ ਏ ਕਰਦੇ ਨੇ ਵੀ ਟੰਡਾ।
ਲੋ ਬੱਬੇ, ਸਾਰਾ ਦਿਨ ਆਈ ਨਾ ਗਿਆ, ਸਾਰਾ ਦਿਨ। ਇਹਨੂੰ ਵੀ ਅੱਜ ਦਾਣਾ ਪਾਣੀ, ਉਹ ਸੌਰੀ, ਪੱਠੇ ਪਾਉਣੇ ਆ, ਸੁਬਾਹ ਦੇ ਨਹੀਂ ਪਾਏ ਸੱਚ ਯਾਰ, ਸੌਰੀ। ਸੋ ਤੇ ਬਿਮਾਰ ਹੋਈ ਪਈ ਐ ਉਹ ਵੀ ਵਿਚਾਰੀ ਅੱਜ ਤੋਂ। ਤੇ ਮੇਰੇ ਹਿਸਾਬ ਨਾਲ ਤਾਂ ਸੈੱਟ ਆ ਬਈ ਅੱਗੇ ਨਾਲੋਂ ਯਾਰ, ਬਾਕੀ ਕੁਛ ਕਹਿ ਨਹੀਂ ਸਕਦੇ। ਤੇ ਆ ਵੇਖੋ ਕਾ ਇਹ ਕੋਈ ਯਾਰ ਕੀ ਹੋ ਜਾਂਦਾ ਇਹਨੂੰ ਪਤਾ ਨਹੀਂ ਯਾਰ, ਸਾਰੇ ਮਰ ਗਏ ਯਾਰ। ਇਹਨੂੰ ਪਾਵਰ ਚੱਲ ਦਿੰਨੇ ਆ। ਤੇ ਖੜ ਜਾ ਖੜ ਜਾ ਖੜ ਜਾ, ਮੈਨੂੰ ਸਾਰਾ ਸਿਸਟਮ ਜਿਹਾ ਲਾ ਲੈਂਦਾ ਕਿ ਮੇਰਾ ਦਿਮਾਗ ਜਿਹਾ ਨਹੀਂ ਕੰਮ ਕਰਦਾ ਪਿਆ। ਤੇ ਇਹਨੂੰ ਇਹਨਾਂ ਨਹੀਂ ਉਧਰ ਵੱਡੇ ਖੁੱਡੇ 'ਚ ਛੱਡਦੇ ਇਹਨੂੰ, ਇਹਨੂੰ ਤਾਂ ਚੋਬਰ ਨੂੰ ਤਾਂ ਇਹ ਯਾਰ ਮੇਰਾ ਤਾਂ ਰੱਦ ਜਾਲ ਜਿਹਾ ਲਿਆ ਕੇ ਇੱਥੇ ਮੂਹਰੇ ਕਰ ਦਈਏ ਸੈੱਟ ਯਾਰ। ਆ ਜਾ ਬਾਹਰ। ਅਰੇ ਅਰੇ ਸੌਰੀ ਸੌਰੀ ਸੌਰੀ, ਬੜਾ ਹਲਕਾ ਹੋਇਆ ਪਿਆ ਯਾਰ। ਇਹਨੂੰ ਨਾ ਦਿੰਨੇ ਆ ਪਾਵਰ ਉਹ ਯਾਰ, ਮਤਲਬ ਪਾਣੀ ਚੱਲ ਦੇਵਾਂਗੇ ਕੋਈ ਨਾ। ਉਹ ਨਵੀਂ ਲਿਆਂਦੀ ਸਾਜ ਆਪਾਂ ਆਵੇ ਆਵੇ ਵਾਲੀ ਤੁਹਾਨੂੰ ਫਿਰ ਹੁਣ ਕੱਲ੍ਹ ਨੂੰ ਦਿਖਾਊਂਗਾ। ਹੁਣ ਮੈਂ ਦਾਣੇ ਵਾਲਾ ਤੇ ਨਾ ਥੋੜਾ ਜਿਹਾ ਲੇਟ ਹੋ ਗਏ, ਪਾਣੀ ਦੇ ਬਾਅਦ ਕੇ ਦਾਣੇ ਇਹ ਕੱਲਾਂ ਆਪਾਂ ਸੁਬਾਹ ਪਾ ਦੇ, ਜਿਵੇਂ ਤੁਹਾਨੂੰ ਪਤਾ ਹੀ ਹੈ ਮੇਰੀ ਵੀਡੀਓ। ਸੋ ਫੇਰ ਇਹਦੇ ਚ ਹੀ ਪਾ ਦਾਂਗੇ ਲਿਆ ਕੇ, ਆ ਵੀ ਲਿਆਉਣੇ ਭਰ ਕੇ। ਫਲ ਥੋੜੇ ਜਿਹੇ ਘੱਟ ਰਹਿ ਗਏ ਸੀ ਯਾਰ ਇਹਨਾਂ ਨੂੰ। ਤੇ ਜਿਹੜਾ ਆਪਾਂ ਦੂਜਾ ਹੀ ਲਾਉਣਾ ਗੁੱਲੀ ਡੰਡਾ ਸਰੋਂ ਹੋਰ ਸਾਰਾ ਸਿਸਟਮ। ਤੇ ਫਿਲਹਾਲ ਇੱਕ ਦੋ ਦਿਨ ਤੱਕ ਇਹ ਦੇ ਦਈਏ, ਉਦੋਂ ਬਾਅਦ ਆਪਾਂ ਦੂਜਾ ਪ੍ਰੋਸੈਸ ਸ਼ੁਰੂ ਕਰਦੇ ਹਾਂ। ਤੇ ਪਹਿਲਾਂ ਇਹਨਾਂ ਨੂੰ ਪਾ ਦਈਏ, ਬੱਚਿਆਂ ਵਾਲਿਆਂ ਨੂੰ, ਵੱਡਿਆਂ ਨੂੰ, ਵੱਡੇ ਜੋੜਿਆਂ ਨੂੰ ਪਾ ਦਈਏ। ਥੱਲੇ ਹੀ ਰੱਖ ਲਈਏ। ਇਹ ਸਰੋਂ ਸਰੋਂ ਸਾਰਾ ਕੁਝ ਮਿਕਸ ਕਰਨਾ, ਬਾਜਰਾ ਫੇਰ ਲਿਆਵਾਂਗੇ ਕੋਈ ਨਾ ਦੋ ਚਾਰ ਪੰਜ ਕਿਲੋ। ਤੇ ਅੱਗੇ ਦੇਖਾਂਗੇ ਕਿੰਨਾ ਕਿੰਨਾ ਸਮਾਨ ਪਾਉਣਾ। ਤੇ ਇਹਨਾਂ ਨੂੰ ਵੀ ਐਂ ਪਾਉਣੇ ਆ ਤੇ ਫਿਰ ਮੈਂ ਤੁਹਾਨੂੰ ਮਿਲਦਾ।